Manish Sisodia ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਮਨੀਸ਼ ਸਿਸੋਦੀਆ ਤਿਹਾੜ ਜੇਲ੍ਹ ਚੋਂ ਬਾਹਰ ਆ ਗਏ ਨੇ। 17 ਮਹੀਨਿਆਂ ਬਾਅਦ ਤਿਹਾੜ ਜੇਲ੍ਹ ਚੋਂ ਰਿਹਾਈ ਹੋਈ ਹੈ ਮਨੀਸ਼ ਸਿਸੋਦੀਆ ਦੀ। ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਮਨੀਸ਼ ਸਿਸੋਦੀਆ ਦੀ ਰਿਹਾਈ ਹੋਈ ਹੈ। ਜੇਲ੍ਹ ਦੇ ਬਾਹਰ ਮਨੀਸ਼ ਸਿਸੋਦੀਆ ਦੇ ਸਮਰਥਕਾਂ ਦਾ ਭਾਰੀ ਇਕੱਠ ਦੇਖਿਆ ਗਿਆ। ਜੇਲ੍ਹ ਦੇ ਬਾਹਰ ਸਮਰਥਕਾਂ ਨੇ ਮਨੀਸ਼ ਸਿਸੋਦੀਆ ਦਾ ਸ਼ਾਨਦਾਰ ਸਵਾਗਤ ਕੀਤਾ। ਸਿਸੋਦੀਆ ਲਈ ਵੱਡੇ ਲੀਡਰ ਵੀ ਜੇਲ੍ਹ ਬਾਹਰ ਪਹੁੰਚੇ ਨੇ। ਤੁਹਾਨੂੰ ਦੱਸ ਦਈਏ ਕਿ ਸਮਰਥਕਾਂ ਨੇ ਇਸ ਦੌਰਾਨ ਨਾਅਰੇਬਾਜ਼ੀ ਵੀ ਕੀਤੀ ਅਤੇ ਸਿਸੋਦੀਆ ਨੇ ਸਮਰਥਕਾਂ ਨੂੰ ਸੰਬੋਧਨ ਵੀ ਕੀਤਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਨੀਸ਼ ਸਿਸੋਦੀਆ ਦਾ ਜ਼ਬਰਦਸਤ ਜਿਹੜਾ ਕਿ ਸਵਾਗਤ ਕੀਤਾ ਗਿਆ। ਆਪ ਵਰਕਰਾਂ ਵੱਲੋਂ, ਆਪ ਆਗੂਆਂ ਵੱਲੋਂ ਜ਼ਬਰਦਸਤ ਸਵਾਗਤ ਕੀਤਾ ਗਿਆ। ਇਸ ਤੋਂ ਬਾਅਦ ਮਨੀਸ਼ ਸਿਸੋਦੀਆ ਹੁਣ Kejriwal ਦੇ ਘਰ ਲਈ ਰਵਾਨਾ ਹੋ ਗਏ ਨੇ। ਉੱਥੇ Kejriwal ਦੇ ਪਰਿਵਾਰ ਨਾਲ ਮਿਲਣਗੇ। Kejriwal ਵੀ ਜੇਲ੍ਹ ਵਿੱਚ ਬੰਦ ਨੇ, ਸ਼ਰਾਬ ਘੁਟਾਲੇ ਦੇ ਮਾਮਲੇ 'ਚ ਜੇਲ੍ਹ ਵਿੱਚ ਬੰਦ ਨੇ ਤੇ ਇਸੇ ਮਾਮਲੇ ਵਿੱਚ ਮਨੀਸ਼ ਸਿਸੋਦੀਆ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਲਗਾਤਾਰ 17 ਮਹੀਨਿਆਂ ਤੋਂ ਬਾਅਦ ਮਨੀਸ਼ ਸਿਸੋਦੀਆ ਨੂੰ ਪਹਿਲੀ ਵਾਰ ਜ਼ਮਾਨਤ ਮਿਲੀ ਹੈ। ਪਹਿਲੀ ਵਾਰ ਪੈਰੋਲ ਤੋਂ ਜੇਲ੍ਹ ਤੋਂ ਬਾਹਰ ਆਏ ਨੇ ਮਨੀਸ਼ ਸਿਸੋਦੀਆ। ਹੁਣ ਮਨੀਸ਼ ਸਿਸੋਦੀਆ ਸਿੱਧਾ Kejriwal ਦੇ ਘਰ ਜਾਣਗੇ ਤੇ ਉਸ ਤੋਂ ਬਾਅਦ ਆਪਣੇ ਘਰ ਜਾਣਗੇ ਤੇ ਉਸ ਤੋਂ ਬਾਅਦ ਰੈਸਟ ਕਰਨਗੇ। ਅਗਲਾ ਪ੍ਰੋਗਰਾਮ ਜੋ ਕੀ ਹੈ ਉਹ ਕੱਲ੍ਹ ਨੂੰ ਐਲਾਨ ਕਰਨਗੇ ਕਿ ਅਗਲਾ ਪ੍ਰੋਗਰਾਮ ਉਹਨਾਂ ਦਾ ਕੀ ਹੈ, ਕਿੱਥੇ ਜਾਣਗੇ ਅਤੇ ਕੀ ਕਰਨਗੇ। ਤਾਂ ਇਸ ਵਕਤ ਦੀ ਵੱਡੀ ਖਬਰ ਇਹੀ ਹੈ ਕਿ ਮਨੀਸ਼ ਸਿਸੋਦੀਆ ਤਿਹਾੜ ਜੇਲ੍ਹ ਚੋਂ ਬਾਹਰ ਆ ਗਏ ਨੇ। 17 ਮਹੀਨਿਆਂ ਬਾਅਦ ਮਨੀਸ਼ ਸਿਸੋਦੀਆ ਦੀ ਰਿਹਾਈ ਹੋਈ ਹੈ। Bureau report, Chardikla time TV.